ਕੀ ਨਾਮ ਵੀਰ ਜੀ?
ਤਰਸੇਮ ਸਿੰਘ ਜੀ।
ਕਿਹੜਾ ਪਿੰਡ?
ਡੱਲ ਪਿੰਡ ਹੈ ਜੀ।
ਕਿਸ ਤਰ੍ਹਾਂ ਜਾਣਦੇ ਇਸ ਪਰਿਵਾਰ ਨੂੰ?
ਇਹ ਸਾਡੇ ਗਵਾਂਢੀ ਆ ਜੀ।
ਅੱਛਾ ਜੀ।
ਹਾਂਜੀ।
ਕੀ ਮੁਸ਼ਕਲ ਬੱਚਿਆਂ ਦੀ?
ਇਹਨਾਂ ਦਾ ਛੋਟੇ ਹੁੰਦੇ ਦਾ ਮੰਮੀ ਪਾਪਾ ਦੀ ਡੈਥ ਹੋ ਗਈ ਤੇ ਇਹਨਾਂ ਦਾ ਬਹੁਤ ਗੁਜ਼ਾਰਾ ਮੁਸ਼ਕਲ ਹੋਣ ਡਿਆ ਹੈ ਤੇ ਜਿੰਨੇ ਸਾਡੇ ਦਾਨੀ ਸੱਜਣ ਕੋਈ ਥੋੜੀ ਬਾਤੀ ਹੈਲਪ ਕਰਨ ਇਹਨਾਂ ਦੀ।
ਕਿੰਨੀ ਕੁ ਉਮਰ ਹੈ ਜਿਹੜੀ ਬੱਚਿਆਂ ਦੀ?
ਬੱਚਿਆਂ ਦੀ ਥੋੜੀ ਉਮਰ ਹੈ ਜੀ।
10 ਸਾਲਾਂ ਤੋਂ ਘੱਟ ਤਿੰਨੇ?
ਹਾਂਜੀ ਹਾਂਜੀ।
ਕੀ ਮੰਗ ਕਰਦੇ?
ਮੰਗ ਭਾਜੀ ਇਹੀ ਕਰਦੇ ਵੀ ਜਿੰਨੇ ਸਾਡੇ ਦਾਨੀ ਸੱਜਣ ਥੋੜ੍ਹਾ ਬਾਤ ਇਹਨਾਂ ਦਾ ਕਰਨ, ਹੈਲਪ ਕਰਨ।
ਮੋਬਾਈਲ ਨੰਬਰ ਚੱਲਦਾ ਇਹਨਾਂ ਦਾ ਕੋਈ? ਬੋਲੋ।
ਭਾਜੀ ਨੰਬਰ ਇਹਨਾਂ ਦਾ 9814867313।
ਕੀ ਨਾਮ ਆਦਾ ਜੀ?
ਗੁਰਮੀਤ ਕੌਰ।
ਕਿਹੜਾ ਪਿੰਡ ਜੀ?
ਡੱਲ।
ਇਹ ਬੱਚੇ ਤੁਹਾਡੇ ਕੀ ਲੱਗਦੇ ਆ?
ਦੋਤੇ ਮੇਰੇ।
ਕਿਹੜਾ ਪਿੰਡ ਸੀ ਇਹਨਾਂ ਦਾ?
ਇਹਨਾਂ ਦਾ ਚੱਬਾ।
ਤੇ ਹੁਣ ਕੀ ਹੋਇਆ ਇਹਨਾਂ ਨੂੰ ਜਿਹੜੇ ਇੱਥੇ ਆ ਗਏ?
ਇਹਨਾਂ ਦੇ ਪਿਓ ਪਹਿਲੋਂ ਪੂਰਾ ਹੋ ਗਿਆ ਵਾ।
ਅੱਛਾ ਜੀ।
ਤੇ ਮੁੜ ਕੇ ਹੁਣ ਸਾਲ ਉਹਨੂੰ ਹੋਇਆ ਤੇ ਹੁਣ ਇਹਨਾਂ ਦੀ ਮੰਮੀ ਪੂਰੀ ਹੋ ਗਈ ਆ। ਤੇ ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ ਵੀ। ਦਾਦੀ ਇਹਨਾਂ ਦੀ ਪਹਿਲੋਂ ਉਹ ਵੀ ਮਰ ਗਈ ਆ ਤੇ ਦਾਦੇ ਨੂੰ ਬੁੱਲਾ ਵੱਜਾ ਏ, ਉਹ ਵੀ ਨੀ ਕੰਮ ਕਰਨ ਜੋਗਾ।
ਹੁਣ ਇਹ ਤੁਹਾਡੇ ਕੋਲ ਆ ਗਏ ਇੱਥੇ?
ਹਾਂਜੀ, ਹੁਣ ਸਾਡੇ ਕੋਲ ਇੱਥੇ ਆ ਗਏ ਆ।
ਹੁਣ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਗੁਜ਼ਾਰਾ ਚੱਲੂ?
ਇਹਨਾਂ ਦਾ ਚਲੋ ਮਹਾਰਾਜ ਵੱਲੋਂ ਚਲੋ ਕੋਈ ਪਾਉਣ ਪੈਸਾ ਧੇਲਾ ਕੋਈ ਗਰੀਬ ਵੱਲੋਂ ਤੇ ਵਿਚਾਰਿਆਂ ਨੂੰ ਚਲੋ ਖਾਣਾ ਦਾਣਾ ਜਿਹੜਾ ਉਹ ਖਵਾਇਆ ਜਾਵੇ।
ਸਕੂਲੇ ਪੜ੍ਹਦੇ ਇੱਥੇ ਕਿ ਨਹੀਂ ਹੈ ਜੀ?
ਪਾਏ ਸਕੂਲੇ ਇੱਥੇ।
ਕਿਹੜੇ ਸਕੂਲੇ ਪਾਏ?
ਟਾਂਚੀ ਵਾਲੇ।
ਕੋਈ ਪੈਨਸ਼ਨ ਲੱਗੀ ਇਹਨਾਂ ਦੀ?
ਪਿਲਸਣ ਇੱਕੋ ਆਈ ਇਹਦੀ ਮੰਮੀ ਦੇ ਨਾਲ ਤੇ ਮੁੜ ਕੇ ਆਉਣ ਪਏ ਆ, ਇਹ ਆਪ ਪੂਰੀ ਹੋ ਗਈ ਹੈ।
ਕੀ ਮੰਗ ਕਰਦੇ ਦਾਨੀ ਸੱਜਣਾ?
ਹਾਂਜੀ।
ਕੀ ਮੰਗ ਕਰਦੇ ਦਾਨੀ ਸੱਜਣਾ?
ਮੰਗ ਇਹੋ ਹੀ ਆ ਵੀ ਚਲੋ ਜੋ ਦਾਨ ਆ ਕੀਤਾ ਜਾਵੇ ਗਾਂਹ ਵਾਸਤੇ, ਇਹਨਾਂ ਬੱਚਿਆਂ ਵਾਸਤੇ, ਚਲੋ ਰੋਟੀ ਪਾਣੀ ਵਾਸਤੇ, ਤੇ ਚਲੋ ਸਾਡੀ ਭੋਰਾ ਮਾਸਾ ਜਿਹੜੀ ਜਾਨ ਸੌਖੀ ਹੋ ਜੂਗੀ, ਅਸੀਂ ਕਿਹੜਾ ਕਮਾਉਣ ਜੋਗੇ।
ਤੁਹਾਡੇ ਕਿੰਨੇ ਬੇਟੇ ਆ?
ਤਿੰਨ ਕਾਕੇ ਆਪਣੇ ਅੱਡੋ ਅੱਡੀ ਓ।
ਅੱਛਾ, ਤੇ ਇਹ ਹੁਣ ਇਹ ਤੁਹਾਡੇ ਕੋਲ ਰਹਿੰਦੇ ਆ?
ਹਾਂਜੀ, ਸਾਡੇ ਕੋਲ ਰਹਿੰਦੇ ਆ ਇਹ ਹੁਣ। ਤੇ ਸਾਡੇ ਕੋਲ ਤੇ ਆਪ ਨੀ ਹੁਣ ਕੁਛ ਵੀ ਹੋਣ ਡਿਆ, ਇਹਨਾਂ ਨੂੰ ਵਿਚਾਰਿਆਂ ਨੂੰ ਅਸੀਂ ਕੀ ਖਵਾਉਣਾ।